ਹੈਲੋ ਜੀ, ਸਤਿ ਸ਼੍ਰੀ ਅਕਾਲ, welcome back to my new vlog. ਕਿਵੇਂ ਤੁਸੀਂ ਸਾਰੇ? I hope, ਮੈਂ ਉਮੀਦ ਕਰਦੀ ਸਾਰੇ ਜਣੇ ਠੀਕ ਹੋਵੋਗੇ, ਵਧੀਆ ਹੋਵੋਗੇ। ਦੇਖੋ, ਫਲੂ ਜਿਹਾ ਫੈਲਿਆ ਹੋਇਆ ਹੈ ਨਾ। ਟਾਈਟਲ ਤੁਸੀਂ ਦੇਖ ਰਹੇ, ਸਹਿਜ ਨੂੰ ਬੁਖਾਰ ਹੋਇਆ ਵਾ, ਰਾਤ 3 ਵਜੇ ਨੂੰ ਬੁਖਾਰ ਹੋਇਆ ਤੇ 3 ਵਜੇ ਨੂੰ ਬੁਖਾਰ ਹੋਇਆ, ਉਹ ਵੇਲੇ ਉਲਟੀਆਂ ਲੱਗੀ ਨੂੰ। ਇਹਨੂੰ ਜ਼ਿਆਦਾਤਰ ਬੁਖਾਰ ਰਾਤ ਨੂੰ ਹੀ ਹੁੰਦਾ, 3 ਵਜੇ ਹੀ ਹੁੰਦਾ ਜ਼ਿਆਦਾਤਰ ਜਦ ਵੀ ਬੁਖਾਰ ਚੜ੍ਹਦਾ। ਤੇ ਇਹਨੂੰ ਲੱਗੀਆਂ ਉਲਟੀਆਂ। ਉਹ ਵੇਲੇ ਮੈਂ ਬੁਖਾਰ ਚੈੱਕ ਕੀਤਾ ਨਾ, 9.9 ਸੀਗਾ, 99.9 ਸੀਗਾ। ਤੇ ਮੈਂ ਪੈਰਾਸੀਟਾਮੋਲ ਹੈਗੀ ਮੇਰੇ ਕੋਲ, ਮੈਂ ਐਕਸਟਰਾ ਦਵਾਈ ਰੱਖਦੀ ਹਾਂ ਹਮੇਸ਼ਾ ਹੀ ਘਰਾਂ, ਡੋਲੋ, ਸਿਟਰਾਜਿਨ, ਪੈਰਾਸੀਟਾਮੋਲ, ਇਹ ਦਵਾਈਆਂ ਮੈਂ ਹਮੇਸ਼ਾ ਹੀ ਘਰਾਂ ਰੱਖਦੀ ਹਾਂ। ਐਮਰਜੈਂਸੀ ਨੂੰ ਲੋੜ ਪੈ ਜਾਂਦੀ ਬੱਚੇ ਨੂੰ, ਇਸ ਕਰਕੇ ਸੀਲ ਬੰਦ ਰੱਖਦੀ ਹਾਂ। ਸੀਲ ਬੰਦ ਹੁੰਦੇ ਜਿਹੜੇ, ਮੈਂ ਐਕਸਟਰਾ ਲੈ ਕੇ ਰੱਖਦੀ ਹਾਂ। ਜਿਹੜੇ ਮਤਲਬ ਤੁਹਾਨੂੰ ਪਤਾ ਇੱਕ ਮਹੀਨੇ ਦੇ ਬਾਅਦ ਉਹ ਐਕਸਪਾਇਰ ਹੁੰਦੀ ਹੈ ਹਰ ਇੱਕ ਦਵਾਈ ਦੀ, ਇੱਕ ਮਹੀਨੇ ਤੱਕ ਹੀ ਹੁੰਦੀ ਹੈ ਖੁੱਲ੍ਹੀ ਡੇਟ ਉਹਦੀ, ਚਾਹੇ ਉਹਦੇ 'ਤੇ ਲਿਖਿਆ ਹੋਵੇ 2025, 26, 28 ਇੰਨਾ, ਬਟ ਉਹਦੀ ਜਿਹੜੀ ਓਪਨ ਡੇਟ ਹੁੰਦੀ ਹੈ ਨਾ, ਉਹ ਮਹੀਨੇ ਤੱਕ ਹੀ ਹੁੰਦੀ, ਡਾਕਟਰ ਦੱਸਦੇ ਹੁੰਦੇ ਵੈਸੇ, ਬਾਕੀ ਤੁਹਾਨੂੰ ਪਤਾ ਹੋਣਾ। ਤੇ ਸਹਿਜ ਵੀ ਤਿਆਰ ਹੈ, ਮੈਂ ਚੱਲੀ ਹਾਂ ਜੀ, ਥੋੜ੍ਹੀ ਚਾਹ ਪੀ ਕੇ ਚੱਲਦੇ ਹਾਂ। 3 ਵਜੇ ਨੂੰ ਬੁਖਾਰ ਹੋਇਆ ਸੀਗਾ, ਪੱਟੀਆਂ ਰੱਖੀਆਂ ਇਹਦੇ ਸਿਰ 'ਤੇ। ਦੇਖੋ ਜੀ, ਸਾਰੇ ਸੁੱਤੇ ਪਏ ਹੁੰਦੇ ਆ, ਕਿਸੇ ਨੂੰ ਪਤਾ ਵੀ ਨਹੀਂ ਹੈ ਨਾ ਬੁਖਾਰ ਹੋਇਆ। ਪਰ ਚਲੋ ਮੇਰਾ ਤਾਂ ਫਰਜ਼ ਹੈ, ਮੇਰਾ ਬੱਚਾ, ਮੈਂ ਆਪਣੇ ਬੱਚੇ ਦੀ ਕਰਨੀ ਹੈ ਕੇਅਰਮੈਂਟ। ਬਟ ਲੋਕ ਜਿਹੜੇ ਹੈਗੇ ਆ ਬਕਵਾਸ ਮਾਰਦੇ ਆ, ਬਹੁਤ ਇਹੋ ਜਿਹੇ ਘਰਾਂ 'ਚ ਹੁੰਦੇ ਆ ਜਿਹੜੇ ਮਾਂ ਦੇ ਉੱਤੇ ਕਹਿੰਦੇ ਮਾਂ ਬਿਮਾਰੀ ਸਮਾਰੀ ਬਣੀ ਹੋਈ ਹੈ। ਇਹ ਨਹੀਂ ਪਤਾ ਕਦੋਂ ਕਿਹੜੇ ਵੇਲੇ ਕਿਹਨੂੰ ਹੋ ਜਾਵੇ। ਬਿਮਾਰੀ ਸਮਾਰੀ ਕਦੇ ਦੱਸ ਕੇ ਨਹੀਂ ਆਉਂਦੀ ਹੈਗੀ। ਇਹਨਾਂ ਦੇ ਸਕੂਲ 'ਚ ਵੈਸੇ ਮੈਂ ਫੋਨ ਕੀਤਾ ਜਦੋਂ ਮੈਡਮ ਨੂੰ, ਸਵੇਰੇ 6 ਵਜੇ ਫੋਨ ਕਰਤਾ ਸੀ ਕਿ ਵੀ ਇਹ ਸਹਿਜ ਨਹੀਂ ਆਊਗੀ ਸਕੂਲ 'ਚ, ਬੁਖਾਰ ਆ। ਉਹ ਕਹਿੰਦੇ ਵੀ ਫਲੂ ਫੈਲੇ ਹੋਏ ਆ ਇਹ ਆਲਮੋਸਟ 99 ਬੱਚਿਆਂ ਨੂੰ ਹੋਇਆ ਵਾ, ਫਲੂ ਹੋਇਆ ਵਾ, ਠੀਕ ਹੈ। ਕਹਿੰਦੇ ਚੁਗਲੀਆਂ ਲਾਣੇ ਵਾਲੇ ਚੁਗਲੀਆਂ ਲਾਉਣ ਬਿਨਾਂ ਕੰਮ ਹੀ ਨਹੀਂ। ਕਹਿੰਦੇ ਜੀ ਬਸ 2 ਘੰਟੇ ਪੋਂ ਪੋਂ ਕਰਦੀ ਰਹੀ, ਇਹਨੇ ਨਾ ਬਾਹਰ ਨਿਕਲ ਕੇ ਜਵਾਬ ਦਿੱਤਾ ਨਾ ਇਹ ਫਲਾਣਾ। ਤੁਹਾਨੂੰ ਪਤਾ ਨਹੀਂ ਸਤਾ ਨਹੀਂ, ਤੁਸੀਂ ਆਪਣੇ ਕੰਮ 'ਤੇ ਕੰਮ ਰੱਖੋ, ਹੈ ਨਾ, ਹੈ ਕਿ ਨਹੀਂ? ਮੈਂ 6 ਵਜੇ ਮੈਡਮ ਨੂੰ ਫੋਨ ਕਰਤਾ ਵੀ ਇਹ ਸਹਿਜ ਆਊਗੀ ਨਹੀਂ, ਇਨਫੋਰਮੇਸ਼ਨ ਉਹਨੂੰ ਦੇ ਦਿੱਤੀ। ਸਾਹਮਣੇ ਗੇਟ ਦੇ ਮੂਹਰੇ ਤੇ ਦੋ ਵੈਨਾਂ ਇਕੱਠੀ ਹੋ ਗਈਆਂ, ਉਹਨਾਂ ਨੇ ਰਾਹ ਲੈਣਾ ਸੀਗਾ ਤਾਂ ਥੋੜ੍ਹਾ ਜਿਹਾ ਟਾਈਮ ਲੱਗ ਗਿਆ, ਠੀਕ ਹੈ। ਚੁਗਲੀਆਂ ਲਾਣੇ ਵਾਲੇ ਨੇ ਚੁਗਲੀਆਂ ਲਾਣੀਆਂ ਹੀ ਲਾਣੀਆਂ ਹੁੰਦੀਆਂ, ਗੱਲਾਂ ਕਰਨੀਆਂ ਹੁੰਦੀਆਂ ਐਵੇਂ। ਜਦ ਸਹਿਜ ਨੂੰ ਮੈਂ ਪਹਿਲੀ ਤਰੀਕ ਨੂੰ ਸਕੂਲ ਭੇਜਿਆ, 1 ਜੁਲਾਈ ਨੂੰ, ਅੱਜ ਤਾਂ ਸਕੂਲ ਲੱਗੂਗਾ ਨਹੀਂ, ਅੱਜ ਤਾਂ ਸਕੂਲ ਲੱਗਣਾ ਨਹੀਂ, ਅੱਜ ਤਾਂ ਛੁੱਟੀ ਹੈ, 2 ਤਰੀਕ ਨੂੰ ਸਕੂਲ ਖੁੱਲ੍ਹਣਾ, ਫਲਾਣਾ ਢਮਕਾਣਾ, ਇਹ ਬਿਨਾਂ ਮਤਲਬ ਤੋਂ ਹੀ। ਜਦ ਵੈਨ ਆ ਗਈ ਫਿਰ ਉੱਥੇ ਤੇ ਚਪੇੜ ਲੱਗੀ ਨਾ ਵੀ ਤੁਹਾਨੂੰ ਜਦ ਪਤਾ ਹੀ, ਤੁਹਾਨੂੰ ਆਪਣੇ ਜਵਾਕਾਂ ਦੇ ਸਕੂਲ ਦਾ ਪਤਾ ਹੈ, ਮੈਨੂੰ ਮੇਰੇ ਜਵਾਕ ਦਾ ਪਤਾ ਹੈ, ਠੀਕ ਹੈ। ਮੈਨੂੰ ਪਤਾ, ਮੇਰੇ ਕੋਲ ਫੋਨ ਆਉਂਦਾ ਹੈ ਜਦੋਂ ਆਉਂਦਾ, ਕਦੋਂ ਖੁੱਲ੍ਹਣੇ ਸਕੂਲ, ਕਦੋਂ ਨਹੀਂ ਖੁੱਲ੍ਹਣੇ, ਠੀਕ ਹੈ ਜੀ। ਤੇ ਚਲੋ ਇਹ ਤਾਂ ਗੱਲਾਂ ਹੁੰਦੀਆਂ ਰਹਿਣੀਆਂ, ਮੇਰੇ ਨਾਲ ਤਾਂ ਹੁੰਦੀਆਂ, ਸ਼ੁਰੂ ਤੋਂ ਹੁੰਦੀਆਂ ਆਈਆਂ ਤੇ ਹੁੰਦੀਆਂ ਰਹਿਣੀਆਂ, ਗੱਲਾਂ ਕਦੇ ਨਹੀਂ ਖਤਮ ਹੋਣੀਆਂ। ਸਹਿਜ ਤਿਆਰ ਹੈ, ਮੈਂ ਚੱਲਦੀ ਹਾਂ, ਆਪਾਂ ਚੱਲਦੇ ਹਾਂ ਚਾਹ ਪੀ ਕੇ, ਲੈ ਕੇ ਚੱਲਦੇ ਹਾਂ ਇਹਨੂੰ ਡਾਕਟਰ ਕੋਲ ਤੇ ਫਿਰ ਮਿਲਦੀ ਹਾਂ ਤੁਹਾਨੂੰ ਮੈਂ, ਠੀਕ ਹੈ। ਵੀਡੀਓ ਨੂੰ ਲਾਈਕ ਕਰ ਦਿਆ ਕਰੋ, ਲਾਈਕ ਕਰ ਦਿਆ ਕਰੋ, ਚੈਨਲ ਸਬਸਕ੍ਰਾਈਬ ਕਰ ਦਿਆ ਕਰੋ ਤੇ ਬੈਲ ਆਈਕਨ ਦਬਾ ਲਿਆ ਕਰੋ ਤੇ ਕਮੈਂਟ ਕਰਿਆ ਕਰੋ ਵਧੀਆ ਜਿਹਾ। Thank you so much ਸਾਰਿਆਂ ਦਾ ਜਿਨ੍ਹਾਂ ਨੇ ਵਾਚ ਕੀਤਾ। I'm really sorry. ਸਭ ਤੋਂ ਪਹਿਲਾਂ ਮੈਂ ਤਾਂ ਦਿਲ ਤੋਂ ਸੌਰੀ ਮੰਗਦੀ ਹਾਂ ਜਿਨ੍ਹਾਂ ਦੀ ਲਾਈਫ 'ਚ ਮੇਰੇ ਤੋਂ ਅੱਜ ਨਹੀਂ ਆ ਹੋਇਆ ਦਿਨ 'ਚ। I'm really sorry. ਦੇਖੋ, ਬੱਚਾ ਪਹਿਲਾਂ ਹੈ, ਹੈ ਨਾ, ਹੋਰ ਸਾਰੀ ਚੀਜ਼ਾਂ ਬਾਅਦ 'ਚ ਹੈ। ਮੇਰੇ ਲਈ ਬੱਚਾ ਪਹਿਲਾਂ ਹੈ, ਬੱਚੇ ਤੋਂ ਬਿਨਾਂ ਕੁਛ ਨਹੀਂ ਹੈਗਾ ਜ਼ਿੰਦਗੀ 'ਚ। ਮੈਂ ਬਹੁਤ ਧੱਕੇ ਖਾਧੇ ਆ ਇੱਕ ਜਵਾਕ ਪਿੱਛੇ, ਠੀਕ ਹੈ ਜੀ। ਜਵਾਕ ਸਭ ਤੋਂ ਪਹਿਲਾਂ ਮਾਇਨੇ ਰੱਖਦਾ। ਤੇ ਬੁਖਾਰ ਹੁਣ ਵੀ ਹੋਇਆ ਵਾ, ਰਾਤ ਤਾਂ ਘੱਟ ਤਾਂ ਹੁਣ ਜ਼ਿਆਦਾ ਹੈ ਇਹਨੂੰ ਬੁਖਾਰ, ਹੁਣ 101 ਬੁਖਾਰ ਹੋਇਆ ਵਾ। ਇਸ ਕਰਕੇ ਮੈਂ ਇਹਨੂੰ ਲੈ ਕੇ ਚੱਲੀ ਹਾਂ ਫਟਾਫਟ ਡਾਕਟਰ ਕੋਲ। ਪੈਰਾਸੀਟਾਮੋਲ ਵੈਸੇ ਉਹਦੀ ਉਹ ਇਨਫੈਕਸ਼ਨ ਕਰਕੇ ਵੀ ਹੋ ਜਾਂਦੇ। ਮੈਂ ਸਿਟਰਾਜਿਨ ਵੀ ਦੇ ਦਿੱਤੀ ਸੀਗੀ ਇਹਨੂੰ, ਵੀ ਜ਼ੁਕਾਮ ਕਰਕੇ ਜੂਰੀ ਹੋਈ ਵੀ ਹੁੰਦੀ ਹੈ ਨਾ ਕਈ ਵਾਰੀ, ਫਿਰ ਉਹ ਵੀ ਦੇਤੀ ਸੀਗੀ। ਬਟ ਪਾਣੀ ਵੀ ਮੈਂ ਰੱਖਿਆ ਹੈ, ਕੱਛਾਂ ਥੱਲੇ ਰੱਖਿਆ ਤੇ ਪਾਣੀ ਸਿਰ 'ਤੇ ਰੱਖਿਆ, ਕਿਉਂਕਿ ਬੁਖਾਰ ਸਿਰ ਨੂੰ ਚੜ੍ਹਿਆ ਬਹੁਤ ਮਾੜਾ ਹੈ। ਤੇ ਹੁਣ ਚੱਲਦੇ ਆ ਜੀ, ਚਾਹ ਬਣ ਚੁੱਕੀ ਆਪਣੀ, ਫਿਰ ਮੈਂ ਤੁਹਾਨੂੰ ਮਿਲਦੀ ਹਾਂ। ਡਾਕਟਰ ਨੇ ਕਿਆ ਕਿਹਾ, ਠੀਕ ਹੈ, ਤੁਹਾਨੂੰ ਦੱਸੂਗੀ ਸਾਰੀ ਗੱਲਾਂ। ਵਲੋਗ 'ਚ ਬਣੇ ਰਹੋ, ਐਂਡ ਤੱਕ ਦੇਖਿਓ, ਠੀਕ ਹੈ। ਚਾਹ ਬਣ ਚੁੱਕੀ ਆ, ਆ ਕੇ ਕਰੂੰਗੀ ਮਾੜਾ ਮੋਟਾ ਕੰਮ ਤਾਂ ਕਰਤਾ ਮੈਂ, ਥੋੜ੍ਹਾ ਜਿਹਾ ਰਹਿ ਗਿਆ, ਇਹਨੂੰ ਆ ਕੇ ਕਰੂੰਗੀ। ਮੇਰਾ ਦਿਲ ਨਹੀਂ ਕਰ ਰਿਹਾ ਬਿਲਕੁਲ ਵੀ, ਮਨ ਨਹੀਂ ਲੱਗਦਾ ਕਿੱਧਰੇ, ਜੇ ਜਵਾਕ ਨੂੰ ਕੁਛ ਹੁੰਦਾ ਨਾ, ਦਿਲ ਨਹੀਂ ਲੱਗਦਾ ਕਿੱਧਰੇ। ਛੋਟੇ ਜਿਹੇ ਨਿਆਣੇ ਨੂੰ, ਨਿਆਣਿਆਂ ਨੂੰ ਨਹੀਂ ਕੁਛ ਹੋਣਾ ਚਾਹੀਦਾ ਭਈ। ਮੁੱਲ ਦੇ ਨਿਆਣੇ ਆ, ਧੱਕੇ ਖਾ ਖਾ ਕੇ ਕਿਤੇ ਮਿਲਦੇ ਆ, ਕਦੇ ਕਿਸੇ ਦੀ ਮਿੰਨਤਾਂ ਕਰੋ, ਕਦੇ ਕਿਸੇ ਦੀ, ਫਿਰ ਜਾ ਕੇ ਕਿਤੇ ਜਵਾਕ ਝੋਲੀ ਪੈਂਦਾ ਹੈ, ਹੈ ਕਿ ਨਹੀਂ? ਰੋਟੀ ਇਹਨੇ ਖਾਧੀ ਨਹੀਂ, ਮੈਂ ਰੋਟੀ ਖਿਲਾਉਂਦੀ ਸੀਗੀ, ਖਾਧੀ ਨਹੀਂ। ਫਿਰ ਮੈਂ ਇਹਨੂੰ ਥੋੜ੍ਹਾ ਜਿਹਾ ਕਸਾਰ ਜਿਹਾ ਬਣਾ ਕੇ ਖਿਲਾਇਆ, ਉਹ ਖਿਲਾਇਆ ਥੋੜ੍ਹਾ ਜਿਹਾ ਇਹਨੂੰ ਬਣਾ ਕੇ, ਪਤਲਾ ਜਿਹਾ ਕਰਕੇ। ਫਿਰ ਇਹਨੇ ਉਹ ਖਾਧਾ ਮਾੜਾ ਜਿਹਾ। ਫਿਰ ਇਹਨੂੰ ਦੂਈ ਦਵਾਈ ਦਿੱਤੀ ਹੈ ਮੈਂ ਸਿਟਰਾਜਿਨ ਦੀ, ਕਿਉਂਕਿ ਖਾਲੀ ਨਹੀਂ ਨਾ ਲੈ ਸਕਦੇ, ਔਰ ਟੈਂਪਰੇਚਰ ਥੱਲੇ ਗੇਰਦੀ ਹੈ, ਹੈ ਨਾ, ਟੈਂਪਰੇਚਰ ਘਟਾਉਂਦੀ ਹੈ ਜਿਹੜੀ ਸਿਟਰਾਜਿਨ ਦੀ ਦਵਾਈ ਹੈ ਨਾ, ਉਹ ਨੀਂਦ ਚੜਾਉਂਦੀ ਹੈ, BP ਥੱਲੇ ਗੇਰਦੀ ਹੈ, ਉਹ ਫਿਰ ਖਾਲੀ ਕਾਗਜ਼ ਠੀਕ ਨਹੀਂ ਹੁੰਦੀ ਲੈਣੀ। ਤੇ ਸਹਿਜ ਨੂੰ ਪਿਲਾ ਦਿੰਦੀ ਹਾਂ, ਆਪ ਵੀ ਪੀ ਲੈਂਦੀ ਚਾਹ ਦੋ ਘੁੱਟਾਂ। ਬ੍ਰੈਡ ਬਰੂਡ ਜਿਹਾ ਲੈ ਕੇ ਆਉਂਗੀ ਇਹਦੇ ਲਈ, ਜੇ ਰੋਟੀ ਖਾਇਆ ਨਾ ਖਾਧੀ ਇਹਨੇ। ਮੇਰਾ ਬੱਚਾ ਦੇਖੀ ਕਿਵੇਂ ਪਿਆ। ਖੜ੍ਹ ਜਾ। ਚੂਹੇ, ਉਹ ਵੀ ਚੂਹੇ, ਬੁਖਾਰ ਹੋ ਗਿਆ ਚੂਹੇ ਨੂੰ, ਕਾਰੀ ਕਾਰੀ ਹੋ ਗਈ ਗੰਦੇ ਜੇ ਨੂੰ। ਉਰੇ ਆ, ਆ ਜਾ ਨਾਨੂ। ਤਪਿਆ ਪਿਆ ਪਿੰਡਾ, ਬਿਲਕੁਲ ਗਰਮ ਪਿਆ। ਕਿਆ ਦੁਖਦਾ? ਕਾ ਦੁਖਦਾ ਪੁੱਤ ਦਾ? ਲੱਤਾਂ ਦੁਖਦੀਆਂ? ਕਾ ਦੁਖਦਾ ਨਿਆਣੇ ਦਾ? ਇੰਨਾ ਤਾਂ ਚੁੱਪ ਕਰਕੇ ਪੈਂਦੀ ਨਹੀਂ, ਨਹੀਂ ਇਹ ਤਾਂ ਗਲਾਈ ਕਰਦੀ ਫਿਰੀ ਜਾਂਦੀ, ਤੁਸੀਂ ਦੇਖੀ ਹੋਣੀ, ਹੱਸਦੀ ਖੇਡਦੀ ਟੱਪਦੀ ਫਿਰੀ ਜਾਂਦੀ ਹੈ ਨਾ। ਚਲੋ ਜੀ, ਮੈਂ ਪੀ ਲਵਾਂ ਚਾਹ, ਠੰਡੀ ਕਰ ਦੇਵਾਂ ਫਟਾਫਟ, ਫਿਰ ਚੱਲਦੇ ਹਾਂ ਆਪਾਂ। ਹੈਂ?
ਪਹਿਲਾਂ ਬਾਬਾ ਜੀ ਜਾਣਾ ਹੈ? ਪਹਿਲਾਂ ਦਵਾਈ ਲਵਾਂਗੇ ਪੁੱਤ ਪਹਿਲਾਂ। ਅੱਜ ਤਾਂ ਬਾਬਾ ਜੀ, ਡਾਕਟਰ ਨੂੰ ਹੀ ਬਾਬਾ ਜੀ ਸਮਝ ਲਈ ਤੂੰ, ਠੀਕ ਹੈ? ਪਰਸੋਂ ਨੂੰ ਚੱਲੂਗੇ ਆਪਾਂ ਬਾਬਾ ਜੀ, ਚੌਥੇ ਨੂੰ, ਸੰਡੇ ਨੂੰ ਚੱਲੂਗੇ ਆਪਾਂ, ਸੰਡੇ ਨੂੰ। ਕਾਹਤੇ? ਸਹਾਰਾ ਤਾਂ ਹੈ ਨਹੀਂ ਪੁੱਤ ਤੇਰੇ 'ਚ, ਬੁਖਾਰ ਤਾਂ ਤੈਨੂੰ ਹੋਇਆ ਵਾ। ਬਾਬਾ ਜੀ ਕਹਿੰਦੀ ਜਾਣ ਨੂੰ ਗੁਰਦੁਆਰਾ ਸਾਹਿਬ 'ਚ, ਕਹਿੰਦੀ ਫਤਿਹਗੜ੍ਹ ਸਾਹਿਬ ਗੁਰਦੁਆਰਾ ਨਾ, ਜੋਤੀ ਸਰੂਪ ਸਾਹਿਬ ਗੁਰਦੁਆਰਾ ਆਉਂਦਾ, ਤੇ ਫਿਰ
ਗੁਰਦੁਆਰਾ ਸਾਹਿਬ ਜਾਣਾ।
ਚੱਲੂਗੇ, ਗੁਰਦੁਆਰਾ ਸਾਹਿਬ ਚੱਲੂਗੀ ਲੈ ਕੇ, ਐਤਵਾਰ ਨੂੰ ਜਾਊਂਗੀ, ਅੱਜ ਨਹੀਂ ਜਾਂਦੀ ਹੈਗੀ, ਇੰਨਾ ਟਾਈਮ ਨਹੀਂ ਹੈਗਾ ਅੱਜ। ਤੁਹਾਨੂੰ ਪਿੰਡ ਦੇ ਗੁਰਦੁਆਰਾ ਸਾਹਿਬ ਦੇ ਵੀ ਦਰਸ਼ਨ ਕਰਾਉਂਗੀ ਮੈਂ, ਠੀਕ ਹੈ ਜੀ। ਰਹਿਰਾਸ ਸਾਹਿਬ ਦੇ ਟਾਈਮ 'ਚ ਆਉਂਗੀ, ਸ਼ਾਇਦ ਠੀਕ ਹੋ ਜਾਏ, ਫਿਰ ਚੱਲਾਂਗੇ, ਫਿਰ ਮੈਂ ਤੁਹਾਨੂੰ ਦਿਖਾਉਂਗੀ ਲਾਈਵ। ਚਲੋ ਦੇਖੂੰਗੇ ਜੋ ਹੋਊਗਾ, ਵਲੋਗ ਬਣਾਉਂਗੀ ਜਾਂ ਫਿਰ ਵਲੋਗ ਹੀ ਬਣਾਉਂਗੀ, ਲਾਈਵ ਨਹੀਂ ਹੋਊਂਗੀ, ਵਲੋਗ ਬਣਾਉਂਗੀ, ਠੀਕ ਹੈ ਜੀ। ਉੱਦਣ ਫਿਰ ਮੈਂ ਲਾਈਵ ਨਹੀਂ ਆਉਂਗੀ ਸ਼ਾਮ ਨੂੰ, ਜਿੱਦਣ ਮੈਂ ਵਲੋਗ ਬਣਾਉਂਗੀ। ਅੱਜ ਵੀ ਮੇਰੇ ਤੋਂ ਲਾਈਵ ਨਹੀਂ ਆ ਹੋਇਆ, ਤੇ ਮਿਲਦੇ ਹਾਂ ਤੁਹਾਨੂੰ, ਠੀਕ ਹੈ।